ਦਸੰਬਰ ਦਾ ਮਹੀਨਾ, ਆਉਣ ਵਾਲਾ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਔਰ ਉਹਨਾਂ ਦੇ ਸਾਰੇ ਪਰਿਵਾਰ ਦੀ ਯਾਦ ਵਿੱਚ ਹਰ ਇੱਕ ਸਿੱਖ ਜੁੜਦਾ ਹੈ। ਸੱਚੇ ਪਾਤਸ਼ਾਹ ਜੀ ਦੀ ਉਸਤਤ ਦੇ ਵਿੱਚ ਕਵਿਤਾ ਆਪ ਜੀ ਦੇ ਰੂਬਰੂ ਹੈ ਜੀ, ਆਪ ਜੀ ਨੇ ਸੀਸ ਬਖਸ਼ਿਸ਼ ਕਰਨੀ। ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਫਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇ। ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਫਦੀ ਰੂਹ ਹੋਵੇ, ਹੋ ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇ। ਰੱਜ ਰੱਜ ਖੁਸ਼ੀਆਂ ਨੂੰ ਸਾਹਿਬਾ ਤੂੰ ਲੁਟਾ ਲਵੀਂ, ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ। ਰੱਜ ਰੱਜ ਖੁਸ਼ੀਆਂ ਨੂੰ ਸਾਹਿਬਾ ਤੂੰ ਲੁਟਾ ਲਵੀਂ, ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ। ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਸਜਾਏ ਹੋਏ ਨੇ, ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਸਜਾਏ ਹੋਏ ਨੇ। ਉਹ ਸਾਡੇ ਤੋਂ ਰਕਾਬਾਂ ਚੰਗੀਆਂ, ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ। ਹੋ ਸਾਡੇ ਤੋਂ ਰਕਾਬਾਂ ਚੰਗੀਆਂ, ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ। ਦੇਖ ਚਾਰਾਂ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ, ਦੇਖ ਚਾਰਾਂ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ। ਗੱਤਕੇ ਦੇ ਜੌਹਰ ਨੇ ਅਜੀਤ ਦੇ ਕਮਾਲ ਜੀ। ਜੁਝਾਰ ਜੋਰਾਵਰ ਸਿੰਘ ਦੇ ਚਿਹਰੇ ਨੂਰ ਪਏ ਫੱਬਦੇ ਨੇ। ਜੁਝਾਰ ਜੋਰਾਵਰ ਸਿੰਘ ਦੇ ਚਿਹਰੇ ਨੂਰ ਪਏ ਫੱਬਦੇ ਨੇ। ਹੋ ਫਤਿਹ ਸਿੰਘ ਨਾਲ ਤੁਸਾਂ ਜੀ ਪਏ ਕਿੰਨੇ ਸੋਹਣੇ ਲੱਗਦੇ ਨੇ। ਹੋ ਫਤਿਹ ਸਿੰਘ ਨਾਲ ਤੁਸਾਂ ਜੀ ਪਏ ਕਿੰਨੇ ਸੋਹਣੇ ਲੱਗਦੇ ਨੇ। ਰਾਜਿਆਂ ਨੂੰ ਚੁਵੇ ਤੇਰੇ ਮੁਖ ਦਾ ਸਕੂਨ ਕਿਉਂ? ਰਾਜਿਆਂ ਨੂੰ ਚੁਵੇ ਤੇਰੇ ਮੁਖ ਦਾ ਸਕੂਨ ਕਿਉਂ? ਬਾਰ ਸਰਵੰਸ ਦਿੱਤਾ ਐਸਾ ਵੀ ਜਨੂਨ ਕਿਉਂ? ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ। ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ। ਉਹ ਕੰਡਿਆਂ ਤੇ ਸੌਂ ਕੇ ਸ਼ਹਿਨਸ਼ਾਹ ਦੱਸ ਕਿੰਜ ਮੁਸਕਾਇਆ ਏ। ਹੋ ਕੰਡਿਆਂ ਤੇ ਸੌਂ ਕੇ ਪਾਤਸ਼ਾਹ ਦੱਸ ਕਿੰਜ ਮੁਸਕਾਇਆ ਏ। ਸਿਫਤਾਂ ਦੇ ਅੱਗੇ ਸੋਚ ਨਿੱਕੀ ਨਿਰਵੈਰ ਦੀ। ਸਿਫਤਾਂ ਦੇ ਅੱਗੇ ਸੋਚ ਨਿੱਕੀ ਨਿਰਵੈਰ ਦੀ। ਗਲੀ ਗਲੀ ਪੂਜਣ ਦੇ ਜੋਗ ਤੇਰੇ ਸ਼ਹਿਰ ਦੀ। ਕਰਦੇ ਹਾਂ ਪਿਆਰ ਐਨਾ, ਤੂੰ ਹੀ ਤਨ ਤੂੰ ਹੀ ਰੂਪ ਪਾਤਸ਼ਾਹ। ਕਰਦੇ ਹਾਂ ਪਿਆਰ ਐਨਾ, ਤੂੰ ਹੀ ਤਨ ਤੂੰ ਹੀ ਰੂਪ ਪਾਤਸ਼ਾਹ। ਉਹ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਉਹ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।